ਜਿਹੜੀ ਹੁਸ਼ਿਆਰਪੁਰ ਦੀ bjp ਹੈ ਨਾ, ਇਹ ਇੱਕ ਦੋ ਉਹਨਾਂ ਲੀਡਰਾਂ ਦੇ ਹੱਥ 'ਚ ਆ ਗਈ ਜਿਹੜੇ ਤਿੰਨ ਤਿੰਨ ਵਾਰੀ ਹਾਰ ਚੁੱਕੇ ਆ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ, ਮੈਂ ਇਹ ਸਮਝਦਾ ਕਿ ਜਿੰਨੇ bjp ਦੇ ਰਿਸਪੈਕਟਡ ਇਮਾਨਦਾਰ, ਜਿਨ੍ਹਾਂ ਨੇ bjp ਨੂੰ ਖੂਨ ਨਾਲ ਸਿੱਜਿਆ, ਉਹਨਾਂ ਵਰਕਰਾਂ ਨੂੰ ਸਾਰਿਆਂ ਨੂੰ ਘਰ ਬਿਠਾਇਆ ਆ। ਅੱਜ ਕਹਿਣਾ bjp ਦੇ ਵਰਕਰਾਂ ਨੂੰ, ਉਹ ਚਾਰ ਪੰਜ ਵਰਕਰ ਤੁਰੇ ਹੋਏ ਆ, ਬਸ ਉਹੀ ਕਰੀ ਜਾਂਦੇ ਆ। ਈਵਨ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਡੈੱਡ ਕੀਤਾ ਹੈ bjp ਦੇ ਨੂੰ। ਹੁਣ ਮੇਰਾ ਨਹੀਂ ਉਹ ਜ਼ਿਲ੍ਹਾ ਪ੍ਰਧਾਨ, ਮੈਂ ਕਹਿ ਬੈਠਾ, ਇਹ ਜਿਹੜਾ ਸਾਡਾ ਜ਼ਿਲ੍ਹਾ ਪ੍ਰਧਾਨ ਸੀਗਾ, ਹੁਣ ਹੈਗਾ bjp ਦਾ, ਉਹਨੂੰ ਡੈੱਡ ਕੀਤਾ ਆ ਇਹਨਾਂ ਬੰਦਿਆਂ ਨੇ।
ਤੁਹਾਡੇ ਕਹਿਣ ਦਾ ਭਾਵ ਪੁਰਾਣੇ ਵਰਕਰਾਂ ਦੀ ਕੋਈ ਸੁਣਵਾਈ?
ਪੁਰਾਣੇ ਵਰਕਰਾਂ ਦੀ ਕੋਈ ਸੁਣਵਾਈ ਨਹੀਂ। ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਸ਼ੇਖਾਵਤ ਜੀ ਆਏ ਅੱਜ ਤੋਂ ਛੇ ਮਹੀਨੇ ਪਹਿਲਾਂ, ਕੈਬਨਿਟ ਮੰਤਰੀ, ਸੈਂਟਰਲ ਮਿਨਿਸਟਰ। ਮੈਂ ਉਹਨਾਂ ਨੂੰ ਕਿਹਾ, ਸ਼ੇਖਾਵਤ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਕਹਿੰਦੇ ਮੈਂ ਨੈਕਸਟ ਟਾਈਮ ਤੁਹਾਡੇ ਨਾਲ ਗੱਲ ਕਰਾਂਗਾ। ਛੇ ਮਹੀਨੇ ਉਹਨਾਂ ਮੇਰੇ ਨਾਲ ਗੱਲ ਨਹੀਂ ਕੀਤੀ। ਦੋ ਮਹੀਨੇ ਦੇ ਵਿੱਚ ਰੂਪਾਨੀ ਜੀ ਸਾਡੇ ਪੰਜਾਬ ਦੇ ਮੁਖੀਆ ਨੇ, ਪਟਵਾਰੀ ਨੇ, ਗੁਜਰਾਤ ਦੇ ਚੀਫ ਮਿਨਿਸਟਰ ਰਹੇ ਨੇ। ਦੋ ਵਾਰੀ ਮੈਂ ਉਹਨਾਂ ਨਾਲ ਗੱਲ ਕੀਤੀ, ਦੋ ਵਾਰੀ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਤੁਹਾਡੇ ਨਾਲ ਮੈਂ ਗੱਲ ਕਰਦਾ, ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਇਮਾਨਦਾਰ ਵਰਕਰ ਦੇ ਨਾਲ ਕੋਈ ਵੀ ਲੀਡਰ ਗੱਲ ਕਰਨ ਨੂੰ ਤਿਆਰ ਨਹੀਂ। ਅਸੀਂ ਜਿੰਨੇ ਮਰਜ਼ੀ ਗੁਣ ਗਾਈ ਜਾਈਏ, ਅਸੀਂ ਦੇਸ਼ ਭਗਤ ਹਾਂ। ਮੈਂ ਚੈਲੰਜ ਦੇ ਨਾਲ ਪ੍ਰੈਸ ਦੇ ਅੱਗੇ ਗੱਲ ਕਹਿ ਰਿਹਾ। ਮੈਂ ਤੀਸਰੀ 'ਚ ਪੜ੍ਹਦਾ ਸੀਗਾ, ਸਾਡੇ ਮਹੱਲੇ ਸ਼ਾਖਾ ਲੱਗਦੀ ਸੀਗੀ। ਸੁਰਿੰਦਰ ਸੂਦ ਜੀ, ਗਵਰਧਨ ਦਾਸ ਸੂਦ ਜੀ ਦੇ ਪੁੱਤਰ ਸ਼ਾਖਾ ਲਾਉਂਦੇ ਹੁੰਦੇ ਸੀਗੇ। ਹੁਣ ਉਮਰ ਮੇਰੀ ਪਝੱਤਰ ਸਾਲ ਆ, ਉਦੋਂ ਮੈਂ ਨੌਂ ਸਾਲ ਦਾ ਸੀਗਾ। ਉਸ ਦਿਨ ਤੋਂ ਲੈ ਕੇ ਅੱਜ ਤਾਈਂ ਮੇਰੇ ਤੇ ਕੋਈ ਐਲੀਗੇਸ਼ਨ ਲਗਾ ਦੇ ਸ਼ਹਿਰ 'ਚ, ਕਿਸੇ ਕੋਲੋਂ ਮੈਂ ਚਾਹ ਦਾ ਕੱਪ ਪੀਤਾ ਜਾਂ ਮੈਂ ਆਪਣੇ ਵਰਕਰ ਦਾ ਜਾਂ ਆਪਣੀ ਪਾਰਟੀ ਦੇ ਬੰਦੇ ਦਾ ਕੰਮ ਨਹੀਂ ਕਰਾਇਆ, ਜੁੱਤੀ ਤੁਹਾਡੀ ਸਾਰਿਆਂ ਦੀ, ਸਿਰ ਮੇਰਾ।
ਬਾਂਸਲ ਸਾਹਿਬ, ਕਈ ਦਹਾਕਿਆਂ 'ਚ ਤੁਸੀਂ ਜਿਹੜਾ ਕੰਮ ਕੀਤਾ bjp ਲਈ, ਦਿਲੋਂ ਕੀਤਾ, ਤਨੋਂ ਮਨੋਂ ਕੀਤਾ, ਤੇ ਕਿੰਨੇ ਕੁ ਦੁੱਖ ਨਾਲ ਜਿਹੜੀ ਇਹ ਤੁਸੀਂ ਪਾਰਟੀ ਛੱਡੀ ਆ ਤੇ ਕਿੰਨੀ ਕੁ ਖੁਸ਼ੀ ਤੁਹਾਨੂੰ ਆਮ ਪਾਰਟੀ ਦੇ ਅੱਜ ਆਉਣ 'ਚ ਹੋਈ ਆ?
ਇਹ ਮੈਂ ਜਿੰਨੇ ਦੁੱਖ ਨਾਲ ਛੱਡੀ ਆ, ਜਾਂ ਮੇਰਾ ਮਨ ਜਾਣਦਾ ਜਾਂ ਉਹ ਪ੍ਰਭੂ ਜਾਣਦਾ ਜਿਨ੍ਹਾਂ ਦਾ ਮੈਂ ਭਗਤ ਹਾਂ, ਹਨੂਮਾਨ ਜੀ ਦਾ, ਜੋ ਉਹ ਜਾਣਦੇ ਆ। ਮੈਂ ਅੱਜ ਜਿਹੜੀ ਆਪ ਪਾਰਟੀ ਨੂੰ ਜੁਆਇਨ ਕਰ ਰਿਹਾ, ਇਹ ਡਿਊ ਟੂ ਮੇਰੇ ਛੋਟੇ ਭਾਈ ਜਿੰਪਾ ਜੀ, ਬਿੰਦੂ ਜੀ, ਮੇਰੇ ਬੱਚੇ ਵੀ ਆ, ਭਰਾ ਵੀ ਆ, ਇਹਨਾਂ ਦੋਨਾਂ ਬੰਦਿਆਂ ਦੇ ਕਰਕੇ ਮੈਂ ਜੁਆਇਨ ਕਰ ਰਿਹਾ।
ਤੇ ਤੁਸੀਂ ਸਰ ਅੱਜ ਆਮ ਪਾਰਟੀ ਜੁਆਇਨ ਕਰ ਚੁੱਕੇ ਹੋ ਤੇ bjp ਦੇ ਤੁਸੀਂ ਹੁਣ ਸਾਬਕਾ ਹੋ ਗਏ ਹੋ।
ਹਾਂਜੀ।
ਤੇ bjp ਕਹਿੰਦੀ ਆ ਕਿ ਚਾਰ ਸੌ ਪਾਰ ਅਸੀਂ ਸੀਟ ਕਰਨੀ ਆ, ਤੇ ਜੇ ਤੁਹਾਡੇ ਵਰਗੇ ਜੇ ਪੈਂਹਠ ਪੈਂਹਠ ਸੱਤਰ ਸੱਤਰ ਸਾਲ ਤੋਂ ਜਿਹੜੇ ਛੋਟੇ ਹੁੰਦਿਆਂ ਨੇ ਜਿਨ੍ਹਾਂ ਨੇ bjp ਲਈ ਕੰਮ ਕੀਤਾ, ਜੇ ਉਹ ਪਾਰਟੀ ਛੱਡ ਦੇਣਗੇ ਤਾਂ ਚਾਰ ਸੌ ਵਾਲਾ ਅੰਕੜਾ ਜਿਹੜਾ ਕਿੱਦਾਂ ਦੇਖਦੇ ਤੁਸੀਂ?
ਇਹ ਤੁਹਾਨੂੰ ਪ੍ਰਭੂ ਦੱਸੂਗਾ, ਆਉਣ ਵਾਲਾ ਟਾਈਮ ਦੱਸੂਗਾ, ਭਗਵਾਨ ਰਾਮ ਜੀ ਦੱਸਣਗੇ ਜਿਨ੍ਹਾਂ ਦੇ ਆਪਾਂ ਭਗਤ ਹਾਂ।
ਠੀਕ ਹੈ।
ਮਾਨ ਸਾਹਿਬ ਨੇ ਕੁਛ ਇਦਾਂ ਦੇ ਵਾਅਦੇ ਵੀ ਪੂਰੇ ਕੀਤੇ ਆ ਜੀ, ਜਿਹੜੇ ਉਹ ਚ ਕਹੇ ਨਹੀਂ ਸੀਗੇ, ਮੈਨੀਫੈਸਟੋ ਦੇ ਵਿੱਚ ਸੀਗੇ ਹੀ ਨਹੀਂ।
ਦੇਖੋ, ਆਹ ਤੁਹਾਡੇ ਟੋਲ ਪਲਾਜ਼ਾ ਵਾਲੇ ਵਾਅਦੇ ਸੀਗੇ ਬੰਦ ਕਰਨ ਦੇ, ਇਹ ਮੈਨੀਫੈਸਟੇਸ਼ਨ ਨਹੀਂ ਸੀਗੀ।
ਬਿਲਕੁਲ। ਨਹੀਂ ਸਰ,
ਆ ਸੜਕ ਸੁਰੱਖਿਆ ਫੋਰਸ ਨਹੀਂ ਸੀਗੀ। ਇਹਨੂੰ ਦੇਖੋ, ਸੜਕ ਛੋਟੀਆਂ ਚੀਜ਼ਾਂ ਪੰਜਾਬ ਦੇ ਲਈ। ਔਰ ਹੁਸ਼ਿਆਰਪੁਰ ਤਾਂ ਅਤੀ ਧੰਨਵਾਦੀ ਹੈ ਮਾਨ ਸਾਹਿਬ ਦਾ। ਅਗਰ ਪੰਜਾਬ 'ਚ ਸਭ ਤੋਂ ਪਹਿਲਾਂ ਸਾਢੇ ਚਾਰ ਅਰਬ ਰੁਪਈਆ ਮਿਲਿਆ ਮੈਡੀਕਲ ਕਾਲਜ ਦਾ ਹੁਸ਼ਿਆਰਪੁਰ ਨੂੰ।
ਮੈਂ ਕਿਹਾ ਪੁੱਛਦੇ ਹਨ। ਬਿਲਕੁਲ,
ਮੈਡੀਕਲ ਕਾਲਜ ਬਣਨ ਜਾ ਰਿਹਾ। ਮੈਡੀਕਲ ਕਾਲਜ ਬਣਦਾ ਤਾਂ ਬਿਹਤਰ ਇਲਾਜ ਵੀ ਹੁੰਦਾ। ਤਿੰਨ ਸੌ ਬੈੱਡ ਦਾ ਨਵਾਂ ਹਸਪੀਟਲ ਮਿਲਿਆ, ਇੱਕ ਛੋਟੀ ਗੱਲ ਹੈ ਹੁਸ਼ਿਆਰਪੁਰ।
ਬਹੁਤ ਬਹੁਤ ਵਧੀਆ।
ਆ ਨਹਿਰ 'ਚ ਪਾਣੀ ਦੇਖਿਆ ਸੀ ਕਿਸੇ ਨੇ ਅੱਜ ਤੱਕ?
ਅੱਜ ਅੱਜ ਲੋਕਾਂ ਨੇ ਪਾਇਆ ਆ, ਫੇਸਬੁੱਕ ਤੇ ਪਾਇਆ ਲੋਕਾਂ ਨੇ, ਮੈਂ ਤੇ
ਤੁਸੀਂ ਤੁਸੀਂ ਮੈਂ ਤੁਸੀਂ ਇਹ ਦੇਖੋ, ਤੁਸੀਂ ਦੇਖੋ, ਆ ਇੱਕ ਮਿੰਟ ਠਹਿਰ ਜਾਓ। ਆ ਕਰੋੜਾਂ ਰੁਪਏ ਦਾ ਪ੍ਰਾਪਰਟੀ ਤੋਂ ਅਰਬਾਂ ਰੁਪਈਆ ਕਮਾਉਣ ਵਾਲੇ ਬੰਦੇ ਮਿਨਿਸਟਰ ਰਹੇ, ਲੋਕਾਂ ਨੇ ਦੋ ਵਾਰੀ ਐਮਐਲਏ ਬਣਾਏ ਸੀ। ਉਹ ਭਾਈ, ਉੱਥੇ ਤਾਂ ਤੂੰ ਅਰਬਾਂ ਰੁਪਇਆ ਤੈਨੂੰ ਉੱਥੇ ਉੱਥੋਂ ਆਮਦਨੀ ਸਰਕਾਰ ਨੂੰ ਸੀਗੀ ਸੀਗੀ ਸਰਕਾਰ ਦਾ ਪੈਸਾ ਲੱਗਣਾ ਸੀ।
ਦੇਖੋ ਜੀ, ਬਿਲਕੁਲ।
ਕਿਆ ਇੱਕ ਉੱਥੇ ਬਾਥਰੂਮ ਤੱਕ ਨਹੀਂ ਸੀ? ਕਿਆ ਬ- ਇਹਨਾਂ ਬੰਦਿਆਂ ਨੂੰ ਸ਼ਰਮ ਨਹੀਂ ਸੀ? ਮੈਂ ਕਹਿ ਸਕਦਾ।